ਤੁਹਾਡੇ ਵਾਲਾ ਤੇ ਉਹਦੇ ਤਾਂ ਆਏ ਨੇ ਨਾ। ਭਾਜੀ, ਆਪਣਾ ਆਉਂਦਾ ਇਹਨਾਂ ਦਾ ਮੁੰਡਾ ਕੁਝ ਨਹੀਂ ਆਉਂਦਾ ਭੈਣ ਚੋਦ। ਨਹੀਂ ਤੇ ਸਾਰਾ ਇਹ ਮਕਾਨ ਸੀਗਾ ਇਹ।
ਭਾਜੀ, ਕੀ ਨਾਮ ਹੈ?
ਸਰ, ਮੇਰਾ ਨਾਮ ਰਾਕੇਸ਼ ਹੈ ਜੀ।
ਭਾਜੀ, ਇੱਕ ਚੋਰ ਫੜਿਆ, ਤੁਸੀਂ ਮੌਕੇ ਤੇ ਪਹੁੰਚੇ ਆ ਤਸਦੀਕ ਕਰਨੇ ਨੂੰ।
ਹਾਂਜੀ। ਹਾਂਜੀ।
ਕਹਿੰਦੇ ਤੁਹਾਡੇ ਵੀ ਚੋਰੀ ਹੋਈ ਆ, ਕਦੋਂ ਹੋਈ ਸੀ, ਕੀ ਸਾਰਾ ਮਾਮਲਾ?
ਸਰ, ਮੇਰੇ ਨਾ 27 ਤਰੀਕ ਨੂੰ ਮੈਂ ਆਪਣੇ ਸੱਸ ਸਹੁਰਾ ਨੂੰ ਛੱਡਣ ਵਾਸਤੇ ਦਿੱਲੀ ਏਅਰਪੋਰਟ 'ਤੇ ਗਿਆ ਸੀਗਾ। 27 ਤਰੀਕ ਨੂੰ ਜਦੋਂ ਮੈਂ 27, ਮਤਲਬ 28 ਸਵੇਰੇ ਮੈਂ ਜਦੋਂ ਵਾਪਸ ਮੁੜਿਆ ਨਾ 7:30 ਵਜੇ, ਤਾਂ ਜਦੋਂ ਮੈਂ ਘਰ ਆ ਕੇ ਦੇਖਿਆ, ਮੇਰੇ ਘਰ ਦੇ ਨੀਚੇ ਵਾਲਾ ਲੋਕ ਸੀਗਾ ਗੇਟ, ਉਹ ਤੋੜਿਆ ਗਿਆ ਅਤੇ ਉੱਪਰ ਪੌੜੀ ਚੜ੍ਹ ਕੇ ਮੇਰਾ ਲੋਕ ਤੋੜਿਆ ਗਿਆ। ਜਦੋਂ ਮੈਂ ਉੱਥੇ ਜਾ ਕੇ ਦੇਖਿਆ, ਮੇਰੇ ਘਰ ਦੇ ਹਾਲਾਤ ਇਸ ਤਰ੍ਹਾਂ ਲੱਗੇ ਸੀਗੇ ਵੀ ਮਤਲਬ ਬਹੁਤ ਕੁਛ ਹੋ ਗਿਆ ਜਿੱਦਾਂ। ਅਤੇ ਜਦੋਂ ਮੈਂ ਦੇਖਿਆ, ਮੇਰੇ ਦੋਨੇ ਬੈੱਡ ਖੁੱਲ੍ਹੇ ਪਏ ਸੀਗੇ, ਦੋਨੇ ਬੈੱਡਾਂ ਦਾ ਸਾਰਾ ਸਮਾਨ ਖਿਲਰਿਆ ਪਿਆ ਸੀਗਾ। ਇਕੱਲਾ ਇਕੱਲਾ ਮੇਰਾ ਪੇਪਰ ਫੋਲਿਆ ਗਿਆ, ਇਕੱਲਾ ਇਕੱਲਾ ਮੇਰਾ ਪੈਂਟ ਦਾ ਕੱਪੜਾ ਫੋਲਿਆ ਗਿਆ, ਇਕੱਲਾ ਇਕੱਲਾ ਮੇਰਾ ਬੈਗ ਫੋਲਿਆ ਗਿਆ, ਮੇਰੇ ਟਿਫਨ ਵਾਲਾ ਬੈਗ ਫੋਲਿਆ ਗਿਆ, ਮੇਰੇ ਜਿੰਮ ਵਾਲਾ ਬੈਗ ਫੋਲਿਆ ਗਿਆ, ਮੇਰੇ ਸਕੂਲ ਦੇ ਬੱਚੇ ਦਾ ਬੈਗ ਫੋਲਿਆ ਗਿਆ, ਮੇਰੀ ਵਾਈਫ ਦੇ ਸਕੂਲ ਦਾ ਬੈਗ ਫੋਲਿਆ ਗਿਆ ਅਤੇ ਜਿਹਦੇ ਵਿੱਚ ਮੇਰੀ ਨਗਦੀ ਅਤੇ ਮੇਰਾ ਗੋਲਡ ਪਿਆ ਸੀਗਾ, ਉਹ ਉਹਨਾਂ ਨੇ ਇਕੱਲਾ ਇਕੱਲਾ ਪੱਤ ਪੱਤ ਛਾਣ ਕੇ ਮੇਰਾ ਸਾਰਾ ਸਮਾਨ ਫੋਲਿਆ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਰ, ਮੇਰਾ 3.5 ਤੋਲੇ ਸੋਨਾ ਸੀਗਾ ਜੀ, ਬਾਕੀ 30,000 ਨਗਦੀ ਸੀਗੀ।
ਇਹਦੀ ਕੋਈ ਕੰਪਲੇਂਟ ਵਗੈਰਾ ਤੁਸੀਂ?
ਸਰ, ਮੈਂ ਕੰਪਲੇਂਟ 27, 28 ਤਰੀਕ ਨੂੰ ਸਵੇਰੇ ਆ ਕੇ 8 ਵਜੇ ਹੀ ਮੈਂ ਕੰਪਲੇਂਟ ਕੀਤੀ ਸੀਗੀ ਇਸ ਚੀਜ਼ ਦੀ ਅਤੇ ਉਹ ਮੌਕੇ 'ਤੇ ਪੁਲਿਸ ਮੁਲਾਜ਼ਮ ਆਏ ਸੀਗੇ, ਉਹਨਾਂ ਨੇ ਮੌਕਾ ਦੇਖਿਆ ਹੈਗਾ। ਉਸ ਤੋਂ ਬਾਅਦ ਅਤੇ ਮਤਲਬ ਕੋਈ ਕਾਰਵਾਈ ਨਹੀਂ ਹੋਈ ਹੈਗੀ ਇਸ ਚੀਜ਼ ਦੀ। ਸਰ, ਮੈਂ ਇਹੀ ਚਾਹੁੰਦਾ ਹਾਂ ਕਿ ਮੈਨੂੰ ਜੋ ਮੇਰਾ ਬਣਦਾ ਇਨਸਾਫ ਦਵਾਇਆ ਜਾਵੇ।
ਤਾਂ ਹੁਣ ਤੁਸੀਂ ਇੱਥੇ ਕਿੱਦਾਂ ਪਹੁੰਚੇ ਸੀ?
ਸਰ, ਮੈਂ ਫਲੋ ਲਾਈਵ 'ਤੇ, ਫੇਸਬੁੱਕ 'ਤੇ ਮੈਂ ਨਿਊਜ਼ ਦੇਖੀ ਅਤੇ ਮੈਂ ਡਿਊਟੀ ਆਫ ਕਰਕੇ ਮੈਂ ਛੇਤੀ ਛੇਤੀ ਜਲਦੀ ਜਲਦੀ ਆਇਆ, ਮੈਂ ਦੇਖਾਂ ਕਿ ਇਹਨਾਂ ਨਾਲ ਗੱਲਬਾਤ ਕਰਾਂ ਮੈਂ ਕਿ ਮੇਰੇ ਘਰ ਵੀ ਚੋਰੀ ਇਹਨੇ ਕੀਤੀ ਹੋਵੇ ਸ਼ਾਇਦ ਕਰਿਆ। ਹਾਂਜੀ ਸਰ, ਮੈਂ ਇਹੀ ਚਾਹੁੰਦਾ ਕਿ ਮੈਨੂੰ ਜੋ ਮੇਰਾ ਬਣਦਾ ਇਨਸਾਫ ਦਵਾਇਆ ਜਾਵੇ। ਮੈਂ ਸਰ ਮਿਹਨਤੀ ਬੰਦਾ ਜੀ। ਹਾਂਜੀ।
क्या नाम है तेरा?
अरुण।
जो कल चोरी हुई है, वो तुमने की है?
हाँ।
हैं? क्या क्या उठाया वहां से?
खाली पैसे।
कितने पैसे उठाए?
पैसा गिना नहीं था, जितना पैसा मैं रखा था सब मुझसे पूछे, मैं ला के मतलब वहाँ पे ले जाके दे दिया।
और क्या वहां से उठाया?
और कुछ नहीं, खाली पैसे उठाया था बस।
खाली पैसे उठाए या जो गहना गट्टा था वो कहाँ गया?
गहना नहीं कट्टा था, मतलब जितना मुझसे पूछा मैं ला के सारा दे दिया।
और साथ में कौन था तेरे?
मैं अकेला ही था।
अकेला तो नहीं है, वीडियो में और भी आदमी आ रहे हैं।
सच में अकेला था।
रहने वाला कहाँ का है?
यूपी का।
यूपी का। यहाँ कहाँ रह रहा है?
यहाँ कमरा लेके रह रहा था, काम कर रहा था।
किसके पास काम करता है?
ये लेबर का काम करने लगा था, लेबर का।
ये पिस्तौल क्यों साथ में रखता है?
ये मैं रखा नहीं था, मतलब रूम पे दूसरा कोई लाया था।
हाँ।
मेरे लड़के बच्चे मतलब 3-4 थे, वहाँ पे खेलते थे, मेरे रूम में रख दिए थे।
इससे जो चोरी की है इसके अलावा रास्ते में भी ये पिस्तौल दिखा के किसी से लूटपाट करते हो?
नहीं।
पहले भी कोई चोरी वगैरह की है?
हाँ, किया था अपने यूपी में।
कहाँ पे की थी?
यूपी में।
है?
यूपी में।
और कितनी चोरी की हुई है?
टोटल जब से मिला के मैं 3 चोरी किया हूँ।
क्या क्या चोरी किया उनमें से?
हाँ,
वहाँ पे भी पैसा चोरी किया कोई और सामान वगैरह भी?
हाँ, बस खाली 2000 रुपये बस।
जिसने ये पिस्तौल दिया था उसका क्या नाम है?
ये हनुमान मंदिर से मतलब लेके आए थे बच्चे लोग, गए थे पूजा।
हनुमान मंदिर से किससे लिया था?
मैं नहीं लिया था, बच्चे लोग लिया थे खेलने के लिए। ये देखो इसमें मतलब ये वो छर्री लगती है।
ਨਹੀਂ ਆਂਟੀ, ਤੁਹਾਡੀ ਖਬਰ ਲੱਗੇਗੀ ਨਾ, ਅਤੇ ਨਾਲੇ ਕੈਮਰੇ ਕੁਮਰੇ ਜਿਹੜੇ ਲੱਗੇ ਆ ਉਹਨੂੰ ਕੈਚਅਪ ਕਰੋ।
ਹਾਂਜੀ ਹਾਂਜੀ, ਪੇਟੀਆਂ ਵੀ ਸਾਰਾ ਕੁਛ ਹੀ, ਹੋਰ ਟਰੰਕ ਵੀ ਆਵੇ, ਟਰੰਕ ਆ, ਪੇਟੀ ਵੀ। ਪੇਟੀ 'ਚ ਸੀ ਪੈਸੇ, ਤੇ ਪੈਸੇ ਪੇਟੀ 'ਚ ਸੀਗੇ, ਪੇਟੀ 'ਚ ਸੀ ਪੈਸੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਪਵਨ ਕੁਮਾਰ ਜੀ।
ਭਾਜੀ, ਇੱਕ ਰਾਤ ਚੋਰੀ ਹੋਈ ਸੀਗੀ ਜਿਹਦੀ ਖਬਰ ਹੈ ਥੋੜੀ ਦੇਰ ਪਹਿਲਾਂ ਨਸ਼ਰ ਕੀਤੀ ਗਈ ਸੀ, ਤੇ ਹੁਣ ਪਤਾ ਲੱਗਾ ਵੀ ਜਿਹੜਾ ਤੁਹਾਡੇ ਵੱਲੋਂ ਆਪ ਖੁਦ ਇਹ ਜਿਹੜਾ ਚੋਰ ਹੈ ਉਹ ਕਾਬੂ ਕਰ ਲਿਆ ਗਿਆ।
ਹਾਂਜੀ। ਹਾਂਜੀ।
ਕੀ ਕਹਿਣਾ ਉਹਦੇ ਬਾਰੇ?
ਪਹਿਲਾਂ ਤਾਂ ਅਸੀਂ ਸਵੇਰੇ ਪੁਲਿਸ ਕੰਪਲੇਂਟ ਕੀਤੀ ਸੀ, 2 ਘੰਟੇ ਬਾਅਦ ਜੀ ਮੁਲਾਜ਼ਮ ਆਏ। ਠੀਕ ਹੈ ਜੀ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਕਾਰਵਾਈ ਕਰੋ। ਸਿਰਫ ਉਹ ਲਿਖ ਕੇ ਲੈ ਗਏ, ਉਹਨਾਂ ਨੇ ਕੋਈ ਵੀਡੀਓ ਨਹੀਂ ਚੈੱਕ ਕੀਤੀ, ਕੋਈ ਪੁੱਛਗਿੱਛ ਨਹੀਂ ਕੀਤੀ। ਠੀਕ ਹੈ ਜੀ, ਅਸੀਂ ਆਪਣੇ ਤੌਰ 'ਤੇ ਸਾਰੇ ਮੁਹੱਲੇ ਦੇ ਵਿੱਚ ਪੁੱਛਗਿੱਛ ਕੀਤੀ ਅਤੇ ਕੁਛ ਵੀਡੀਓ ਦੀ ਸਾਨੂੰ ਕਵਰਿੰਗ ਮਿਲੀ।
ਉਹਦੇ 'ਤੇ ਅਸੀਂ ਬਹੁਤ ਲੋਕਾਂ ਨੂੰ ਉਹ ਵੀਡੀਓ ਪਾਈ ਵੀ ਸਾਨੂੰ ਕਿਸ ਤਰੀਕੇ ਨਾਲ ਇਹਦਾ ਪਤਾ ਲੱਗੇ। ਠੀਕ ਹੈ ਜੀ। ਸਾਡੇ ਮੁਹੱਲੇ ਦਾ ਜੀ ਮਨੋਜ ਕੁਮਾਰ ਮੋਜੀ ਜੀ, ਠੀਕ ਹੈ ਜੀ, ਉਹਨਾਂ ਦੀ ਲੱਕੜ ਮੰਡੀ 'ਚ ਸ਼ੋਪ ਹੈ ਜੀ। ਉਹਨਾਂ ਨੇ ਕਿਹਾ ਵੀ ਇਸ ਰੰਗ ਦਾ ਜਿਹੜੀ ਟੀ-ਸ਼ਰਟ ਪਾਈ ਹੋਈ ਸੀ ਮੁੰਡੇ ਨੇ, ਉਹ ਇੱਕ ਮੋਬਾਈਲਾਂ ਦੀ ਦੁਕਾਨ 'ਤੇ ਮੁੰਡਾ ਖੜ੍ਹਾ ਆ, ਵੀ ਤੁਸੀਂ ਆਣ ਕੇ ਦੇਖ ਸਕਦੇ ਹੋ। ਅਸੀਂ ਫਟਾਫਟ ਕਾਰਵਾਈ ਕੀਤੀ ਤਾਂ ਜਾ ਕੇ ਅਸੀਂ ਮੌਕੇ 'ਤੇ ਪਹੁੰਚੇ। ਜਦੋਂ ਅਸੀਂ ਦੇਖਿਆ ਤੇ ਇਹਨੂੰ ਸਿਰਫ ਇੱਕੋ ਦਬਕਾ ਮਾਰਿਆ, ਤੇ ਇਹਨੂੰ ਗੁੱਟ ਤੋਂ ਫੜਿਆ ਤੇ ਇਹਨੇ ਫਟਾਫਟ ਦੱਸ ਦਿੱਤਾ। ਜਦੋਂ ਪਹਿਲਾਂ ਤਾਂ ਮੰਨਿਆ ਨਹੀਂ, ਠੀਕ ਹੈ ਜੀ। ਜਦੋਂ ਅਸੀਂ ਕਿਹਾ ਵੀ ਜੇਬ ਦੇਖੋ, ਜਦੋਂ ਦੇਖਿਆ ਤੇ ਜੀ ਇਹਦੇ ਜੇਬ 'ਚ ਕੁਛ ਪੈਸੇ ਸੀਗੇ। ਤੇ ਜਦੋਂ ਇਹਨੂੰ ਗੁੱਟ ਤੋਂ ਫੜ ਕੇ ਅਸੀਂ ਦੋ ਕੁ ਇਹਦੇ ਲਾਈਆਂ ਤੇ ਇਹ ਮੰਨ ਗਿਆ ਜੀ, ਹਾਂ ਚੋਰੀ ਮੈਂ ਕੀਤੀ ਹੈ।
ਇੱਕ ਪਿਸਤੌਲ ਨਾਲ ਚੱਕੀ ਫਿਰਦਾ ਭਾਜੀ।
ਇਹਦੇ ਕੋਲ ਇੱਕ ਪਲਾਸਟਿਕ ਦੀ ਪਿਸਤੌਲ ਆਈ ਹੈ, ਜਿਹਦੇ ਨਾਲ ਇਹ ਮੰਨਿਆ ਹੈ ਕਿ ਮੈਂ ਰਾਤ ਨੂੰ ਇਹਦੇ ਨਾਲ ਲੁੱਟਾਂ ਖੋਹਾਂ ਕਰਦਾ ਜੀ।
ਤੇ ਹੁਣ ਕੋਈ ਪੈਸਾ ਪੂਸਾ ਬਰਾਮਦ ਹੋਇਆ ਤੁਹਾਡਾ?
ਹਾਂਜੀ, ਕੁਛ ਪੈਸੇ ਬਰਾਮਦ ਹੋਏ ਆ। ਹਾਂਜੀ।
ਪੂਰੇ ਨਹੀਂ ਹੋਏ ਆ?
ਪੂਰੇ ਨਹੀਂ ਜੀ ਹੋਏ।
ਤੇ ਹੁਣ ਮੰਗ ਕੀ ਕਰਦੇ ਆ? ਫੜਿਆ ਤਾਂ ਤੁਸੀਂ ਆਪੇ।
ਮੰਗ ਇਹੀ ਕਰਦੇ ਆ ਜੀ, ਅਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਸੀ ਨਹੀਂ, ਘੰਟਾ ਡੇਢ ਘੰਟਾ ਹੋ ਗਿਆ ਇਹਨੂੰ ਫੜੇ ਨੂੰ, ਹਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ। ਤੇ ਅਸੀਂ ਚਾਹੁੰਦੇ ਆ ਜੀ ਇੱਥੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ ਸਿੱਧੂ ਸਾਹਿਬ, ਇੱਕ ਚੋਰ ਫੜਿਆ ਬੀਤੀ ਰਾਤ, ਉਹਦੇ ਵੱਲੋਂ ਜਿਹੜੀ ਚੋਰੀ ਕੀਤੀ ਗਈ ਸੀਗੀ ਮਹੱਲਾ ਵਾਸੀਆਂ ਨੇ, ਜਿਹੜਾ ਹੁਣ ਉਹ ਫੜਿਆ ਤੇ ਉਹਦੇ ਕੋਲੋਂ ਕੁਝ ਕੁ ਪੈਸੇ ਵੀ ਬਰਾਮਦ ਹੋਏ ਆ, ਇੱਕ ਪਿਸਤੌਲ ਆ। ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਇਹ ਸਵੇਰ ਦੇ ਮੈਨੂੰ ਫੋਨ ਆਇਆ ਸੀ ਸਵੇਰੇ ਮੁਹੱਲੇ ਦੇ ਵਿੱਚੋਂ ਤੇ ਚੋਰੀ ਹੋ ਗਈ। ਮੈਂ ਗਿਆ, ਪਹਿਲਾਂ ਤਾਂ ਪੁਲਿਸ ਨੂੰ ਬੁਲਾਇਆ, ਪੁਲਿਸ ਆਈ ਨਹੀਂ। ਬਹੁਤ ਦੇਰ ਬਾਅਦ ਇੱਕ ਸਬ ਇੰਸਪੈਕਟਰ ਆਇਆ। ਚਲੋ ਉਹਨਾਂ ਨੂੰ ਨਾਲ ਲੈ ਕੇ ਅਸੀਂ ਸੀਸੀ ਕੈਮਰੇ ਦੇਖੇ, ਬੰਦੇ ਦੀ ਪਛਾਣ ਕੀਤੀ। ਪਛਾਣ ਕਰਕੇ ਦੁਪਹਿਰੇ ਸਾਨੂੰ ਸਾਡੇ ਮੁੰਡੇ ਨੇ ਉਹ ਬੰਦੇ ਨੂੰ ਲੱਕੜ ਮੰਡੀ 'ਚ ਮੋਬਾਈਲ ਲੈਂਦਾ ਪਛਾਣ ਲਿਆ ਤੇ ਉੱਥੋਂ ਇਹਨੂੰ ਫੜ ਲਿਆ ਤੇ ਕੁਛ ਪੈਸੇ ਇਹਦੇ ਕੋਲ ਬਰਾਮਦ ਹੋ ਗਏ ਆ। ਇਹਦੇ ਕੋਲ ਇੱਕ ਨਕਲੀ ਰਿਵਾਲਵਰ ਨਿਕਲਿਆ ਆ, ਨਕਲੀ ਦਾ ਇੱਕ ਬਟੂਏ ਦੇ ਵਿੱਚੋਂ ਦੋ ਕੁ ਕਿਸੇ ਦੇ ਦੂਜੇ ਆਧਾਰ ਕਾਰਡ ਤੇ ਪੈਨ ਕਾਰਡ ਆ ਤੇ ਕੋਈ ATM ਆ, ਉਹ ਵੀ ਕਿਸੇ ਕੋਲੋਂ ਨਿਕਲਿਆ ਆ। 2 ਘੰਟੇ ਹੋ ਗਏ ਤੇ ਮੈਂ ਪੁਲਿਸ ਨੂੰ ਫੋਨ ਕਰੀ ਜਾਂਦਾ, ਅਮਰੀਕ ਸਿੰਘ ਨੂੰ ਕੀਤਾ, ਕਹਿੰਦੇ ਮੈਂ ਬਾਹਰ ਆ ਕਿਤੇ, ਕਪੂਰਥਲੇ ਗਿਆ ਆ। SHO ਸਾਹਿਬ ਵੀ ਕਹਿੰਦੇ ਮੈਂ ਬਾਹਰ ਆ ਕਿਤੇ। ਅਸੀਂ ਹੁਣ ਇਸ ਕਰਕੇ ਗੁਰਦੁਆਰੇ ਲੈ ਕੇ ਇਹਨੂੰ ਬੈਠੇ ਆ, ਹਜੇ ਤੱਕ ਇਹਨੂੰ ਕੋਈ ਲੈਣ ਨਹੀਂ ਆਇਆ ਹਜੇ ਤੱਕ ਵੀ। ਬੜਾ ਇਹ ਸਾਡੇ ਮੁਹੱਲੇ ਦੇ ਵਿੱਚ ਬਹੁਤ ਜ਼ਿਆਦਾ ਚੋਰੀਆਂ ਹੁੰਦੀਆਂ। ਆਪ ਹੀ ਇਹ ਦੱਸਦਾ ਵੀ 2-3 ਦਿਨ ਪਹਿਲਾਂ ਮੈਂ ਇੱਕ ਹੋਰ ਕਿਸੇ ਦੇ ਘਰ ਵੜਿਆ ਸੀ, ਉੱਥੋਂ ਮੈਨੂੰ ਸਿਰਫ 10 ਰੁਪਈਏ ਲੱਭੇ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਹਨੂੰ ਕਾਬੂ ਕੀਤੇ ਹੋਏ ਨੂੰ? ਤਾਂ
ਸਾਨੂੰ ਮੇਰਾ 2 ਘੰਟੇ ਤੋਂ ਉੱਪਰ ਹੋ ਗਏ ਆ।
ਪੁਲਿਸ ਨੂੰ ਫੋਨ ਕੀਤੇ ਨੂੰ?
ਪੁਲਿਸ ਨੂੰ ਫੋਨ ਕੀਤੇ 2 ਘੰਟੇ ਤੋਂ ਉੱਪਰ ਹੋ ਗਏ, ਹਜੇ ਕੋਈ ਨਹੀਂ ਆਇਆ ਜੀ, ਕੋਈ ਨਹੀਂ।
ਹਾਲੇ ਤੱਕ ਕੋਈ ਵੀ ਮੁਲਾਜ਼ਮ ਤੁਹਾਡੇ ਤਾਈਂ ਨਹੀਂ ਪਹੁੰਚਿਆ, ਜਾਣੀ ਕਿ ਥਾਣਾ ਬਿਲਕੁਲ ਫੁੱਲ ਹੈ।
ਸਾਨੂੰ ਮੈਂ ਹੀ ਫੋਨ ਕਰੀ ਜਾਂਦਾ ਤੇ ਹੁਣ SHO ਸਾਹਿਬ ਦਾ ਕੋਈ ਕਿਸੇ ਹੋਰ ਨੇ ਚੁੱਕਿਆ, ਇਹ ਕਹਿੰਦੇ ਜੀ ਗੱਲ ਹੈ ਮੀਟਿੰਗ 'ਚ ਬੈਠੇ ਆ, ਹਜੇ ਤੱਕ ਕੋਈ ਆਇਆ ਨਹੀਂ ਹੈਗਾ। ਬਹੁਤ ਜ਼ਿਆਦਾ ਮਾੜਾ ਹਾਲ ਹੈ ਪ੍ਰਵਾਸੀ ਮਜ਼ਦੂਰਾਂ ਦਾ, ਇਹ ਬੜਾ ਬਹੁਤ ਜ਼ਿਆਦਾ ਲੁੱਟਾਂ ਖੋਹਾਂ ਕਰ ਰਿਹਾ ਆ, ਇਹਨਾਂ 'ਤੇ ਗੌਰ ਕਰਨੀ ਚਾਹੀਦੀ ਹੈ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।